ਕਾ ਖਾਲਸਾ ਵਾਹਿਗੁਰੂ ਇਹ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਕਾਕਾ ਸਿੰਘ ਦੇ ਗੁਰਦੁਆਰੇ ਦਾ ਅੱਜ ਇਕੱਠ ਸੀ ਬਾਬਾ ਕਾਕਾ ਸਿੰਘ ਦੇ। ਮੈਂ ਤੇ ਇੰਨਾ ਚਿਰ ਆਉਂਦਾ ਨਹੀਂ ਨਾ ਮੈਨੂੰ ਪਤਾ ਬਾਬੇ ਦਾ ਗੁਰਦੁਆਰਾ ਕਿੱਥੇ ਵੇ। ਉਹ ਮੈਨੂੰ ਸੰਗਤ ਲੈ ਕੇ ਆ ਜਾਂਦੀ ਹੈ। ਇਹਨਾਂ ਨੂੰ ਮੈਂ ਇਹ ਸਾਰਿਆਂ ਨੂੰ ਦੱਸਿਆ ਜਿਹੜੀ ਸੰਗਤ ਖੜੀ ਹੈ ਗੁਰੂ ਦੇ ਬੂਹੇ ਅੱਗੇ ਖੜੀ।
ਵਾਹਿਗੁਰੂ ਵਾਹਿਗੁਰੂ।
ਅੱਜ ਜਿਹੜਾ ਸਿੱਖੀ ਦਾ ਮੋਰਚਾ ਮੁਹਾਲੀ ਦੇ ਵਿੱਚ ਲੱਗਾ ਹੈ, ਉਹ 101 ਨੰਬਰ ਤੇ ਜਿੱਤ ਗਿਆ ਹੈ।
ਵਾਹ। ਵਾਹ।
ਉਹ ਕਿਸੇ ਨੂੰ ਪਤਾ ਨਹੀਂ, ਉਹ ਖਾਲਸਾ ਰਾਜ ਦਾ ਨੀਂਹ ਪੱਥਰ ਤੇ ਗਿਆ ਹੈ। ਖਾਲਸਾ ਰਾਜ ਦਾ ਨਾਲ ਇਹਨਾਂ ਨੂੰ ਸਾਵਧਾਨ ਕਰ ਦਿੱਤਾ ਹੈ।
ਸਤਿ ਸ੍ਰੀ ਅਕਾਲ।
ਜੋ ਮੇਰਾ ਮਾਈ ਭਾਈ ਅੰਮ੍ਰਿਤ ਛਕ ਕੇ ਗੁਰੂ ਗੋਬਿੰਦ ਸਿੰਘ ਨਾਲ ਲੱਗ ਜਾਏਗਾ, ਉਹ ਇਸ ਦੇਸ਼ ਦੇ ਵਿੱਚ ਰਾਜ ਕਰੇਗਾ।
ਵਾਹ।
ਜਿਹੜੇ ਦਾਲ ਚਿੱਤੜਗੇ ਉਹਨਾਂ ਨੂੰ ਡਾਂਗਾ ਪੈਣਗੀਆਂ। ਵਾਹਿਗੁਰੂ
ਯਾ
ਵਾਹਿਗੁਰੂ।
ਹਾਂਜੀ ਬਾਬਾ ਜੀ ਨੇ ਹੈੱਡ ਹਾਊਸ ਬੁੱਢਾ ਸਾਹਿਬ ਜੀ ਦਾ ਬਿਧੀ ਚੰਦ ਸਾਹਿਬ ਜੀ ਦਾ ਬਾਬੇ ਫਤਿਹ ਸਿੰਘ ਸਾਹਿਬ ਜੀ ਦਾ ਬੰਦਾ ਸਿੰਘ ਸਾਹਿਬ ਜੀ ਦਾ ਭਾਰਤੀ ਫੌਜਾਂ ਦਾ ਬੱਬਰਾ ਭਿੰਡਰਾਂ ਵਾਲਿਆਂ ਦਾ ਹੈੱਡ ਹਾਊਸ ਬਾਬਾ ਸਾਹਿਬ ਜਗਾਰੇ ਵੀ ਜਾਵੇ ਨਿਹਾਲੋ ਜਾਵੇ ਬੁੱਢਾ ਸਾਹਿਬ ਬਿਧੀ ਚੰਦ ਸਾਹਿਬ ਬੱਬਰਾ ਭਿੰਡਰਾਂ ਵਾਲੇ ਭਾਰਤੀ ਫੌਜਾਂ ਸਾਹਿਬ ਦਾ।
ਇਹ ਮੇਰੀ
ਗੁਰੂ ਜੀ ਅਕਾਲ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।